ਕਿੱਥੋਂ ਦੇ ਰਹਿਣ ਵਾਲੇ?
ਸ਼ੇਖਾਂ ਵਾਲੀ ਬਸਤੀ ਦੇ ਰਹਿਣ ਵਾਲੇ ਹਾਂ ਅਸੀਂ।
ਹਾਂਜੀ, ਕੀ ਹੋਇਆ ਜਿਹੜਾ ਕੁੱਟਮਾਰ ਹੋਈ, ਕੀ ਸੀਗਾ?
ਕੁੱਟਮਾਰ ਜੀ, ਉਹ ਸਾਡੇ ਘਰ ਆਂਦਾ ਸੀ, ਮੇਰੇ ਤਾਏ ਦੇ ਘਰ ਤਾਸ਼ ਖੇਡਣ ਆਂਦਾ ਸੀ।
ਕੌਣ?
ਇਹੀ ਬੰਦਾ ਸੁਨੀਲ ਸਾਡੇ ਘਰ ਆਂਦਾ ਸੀ ਤਾਸ਼ ਖੇਡਣ। ਸਾਡਾ ਇੱਕ ਛੱਤ ਸੀਗੀ। ਜਦੋਂ ਵੀ ਮੇਰੇ ਕੋਲੇ ਆਂਦਾ ਸੀ, ਪਹਿਲਾਂ ਤਾਂ ਦੋ ਤਿੰਨ ਵਾਰੀ ਉਹਨਾਂ ਨੇ ਝਿੱਡ ਮਾਹੌਲ ਕਰਕੇ ਲੰਘਿਆ। ਫਿਰ ਇੱਕ ਦੋ ਵਾਰੀ ਉਹਨਾਂ ਨੇ ਮੇਰੇ ਉੱਤੇ ਰੇਪ ਕੀਤਾ।
ਕਿਹੜੇ ਮਹਿਕਮੇ ਕਰਦੇ
ਮੇਰੇ ਗੰਨ ਪਿਸਤੌਲ ਰੱਖਦਾ ਸੀ, ਕਹਿੰਦਾ ਸੀ ਮੈਂ ਤੈਨੂੰ ਮਾਰ ਦਾਂਗਾ, ਤੁਹਾਡੇ ਘਰਦਿਆਂ ਨੂੰ ਮਾਰ ਦਾਂਗਾ ਜਾਂ ਤੁਸੀਂ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ। ਠੀਕ ਹੈ, ਮੈਂ ਆਪਣੇ ਆਪ ਦੇ ਘਰ ਵਾਲੇ ਨੂੰ ਦੱਸਿਆ। ਉਲਟਾ ਉਹਨਾਂ ਨੇ ਤਾਂ ਜਾ ਕੇ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਲਟਾ ਉਹਨਾਂ ਦੇ ਹੀ ਗਲ ਪੈ ਗਿਆ। ਮੇਰਾ ਦੇਵਰ ਗਿਆ, ਮੇਰੇ ਘਰ ਵਾਲਾ ਗਿਆ, ਦੇਵਰਾਣੀ ਗਈ, ਉਹਨੂੰ ਬੱਚਾ ਹੋਣ ਵਾਲਾ ਸੀ। ਉਲਟਾ ਉਹਨਾਂ ਦੇ ਵੀ ਇੱਦਾਂ ਇਹਨਾਂ ਨੇ ਕੁੱਟਮਾਰ ਕੀਤੀ, ਇੰਝ ਕੀਤਾ, ਕਹਿੰਦੇ ਵੀ ਉਲਟਾ ਕਹਿੰਦੇ ਤੁਸੀਂ ਇਹ ਸਾਡੇ ਗਲ ਪੈ ਗਏ ਜੋ। ਇੰਨਾ ਮੇਰੇ ਨਾਲ ਦੋ ਵਾਰੀ ਤਿੰਨ ਵਾਰੀ ਉਹਨਾਂ ਨੇ ਰੇਪ ਕੀਤਾ। ਮੈਂ ਫਿਰ ਵੀ ਦੋ ਵਾਰੀ ਕੀਤਾ, ਕੋਈ ਕੁਛ ਨਹੀਂ ਕਿਹਾ। ਤੀਸਰੀ ਵਾਰੀ ਕੀਤਾ, ਮੈਂ ਆਪਣੇ ਘਰ ਦੇ ਜੀਆਂ ਨੂੰ ਦੱਸਿਆ ਵੀ ਇੱਦਾਂ ਮੇਰੇ ਨਾਲ ਹੋਇਆ। ਉਹਨਾਂ ਨੇ ਨਹੀਂ, ਅਗਲਿਆਂ ਨੇ ਉਹਨਾਂ ਨੇ ਜਾ ਕੇ ਉਹਨਾਂ ਨੂੰ ਪੁੱਛਿਆ ਜਾਂ ਕਿਹਾ ਤੇ ਉਲਟਾ ਉਹਨਾਂ ਦੇ ਹੀ ਗਲ ਪੈ ਗਿਆ। ਸਾਨੂੰ ਜਦੋਂ ਕਿਦੋਂ ਵੀ ਧਮਕੀਆਂ ਦਿੰਦਾ ਸੀਗਾ ਕਿ ਤੁਹਾਡੇ ਘਰਦਿਆਂ ਨੂੰ ਮਾਰ ਦਾਂਗਾ, ਤੁਹਾਨੂੰ ਟਪਾ ਜਾਂਗਾ, ਇੰਝ ਕਰ ਦਾਂਗਾ। ਹਫ਼ਤੇ ਵਿੱਚ ਦੋ ਵਾਰੀ ਗੋਲੀਆਂ ਚਲਾ ਕੇ ਗਿਆ ਸਾਡੇ ਬੂਹੇ ਵਿੱਚ। ਇੱਕ ਉਹ ਮੈਨੂੰ ਡਰਾਉਣ ਮਾਰਾ ਵੀ ਵੇਖੋ ਮੇਰੇ ਕੋਲੇ ਪਿਸਤੌਲ ਹੈਗਾ ਏ। ਉਹਦੇ ਤੇ ਉਹਨਾਂ ਨੇ ਖਣੀ ਕੀ ਮਾਰਿਆ, ਉਹਦੀ ਉਂਗਲ ਵੀ ਫ੍ਰੈਕਚਰ ਕਰ ਦਿੱਤੀ। ਇੱਦਾਂ ਉਹਨਾਂ ਨੇ ਕੀਤਾ ਸਾਡੇ ਨਾਲ।
ਇਹ ਬੰਦਾ ਕਰਦਾ ਕੀ ਹੈ?
ਅਸੀਂ ਇਹ ਇਹ ਚਿੱਟੇ ਦਾ ਕੰਮ ਕਰਦਾ ਜੀ।
ਹੂੰ।
ਹਾਂਜੀ।
ਕਿੰਨਾ ਕੁ ਵੇਚਦਾ?
ਨਸ਼ਾ ਇਹ ਬਹੁਤ ਵੇਚਦਾ ਜੀ।
ਪੈਸਾ ਕਿੱਦਾਂ ਦਾ? ਪੈਸਾ ਕਿੰਨਾ ਵਾ?
ਪੈਸਾ ਤਾਂ ਇਹਨਾਂ ਕੋਲੇ ਬਹੁਤ ਹੈ ਜੀ, ਉਹ ਤਾਂ ਕੋਈ ਦੱਸ ਹੀ ਨਹੀਂ ਸਕਦਾ ਕਿੰਨਾ ਇਹਨਾਂ ਕੋਲੇ ਪੈਸਾ ਹੈ।
ਉਹ ਤੇ
ਇਹ ਪੈਸੇ ਦੀ ਨੋਕ ਤੇ ਤਾਂ ਇੱਦਾਂ ਇਹਨਾਂ ਦੇ ਗਲਤ ਕੰਮ ਧੀਆਂ ਭੈਣਾਂ ਤੇ ਲੋਕਾਂ ਤੇ ਕਰਦਾ ਜੀ। ਹਾਂਜੀ, ਸਾਨੂੰ ਇਹੀ ਬੇਨਤੀ ਹੈ ਜੀ, ਸਾਨੂੰ ਇਹਨਾਂ ਤੋਂ ਖਤਰਾ ਹੈ। ਉਲਟਾ ਤੋਂ ਉਦੋਂ ਸਾਨੂੰ ਉਹਨਾਂ ਨੇ ਕੁੱਟ ਮਾਰ ਵੀ ਲਿਆ ਘਰਦਿਆਂ ਨੂੰ। ਹੁਣ ਉਲਟਾ ਇਹੀ ਬਸਤੀ 'ਚ ਸੁਣ ਰਹੇ ਹਾਂ ਅਸੀਂ ਜਿਨ੍ਹਾਂ ਦੇ ਮੂੰਹੋਂ ਵੀ ਵੀ ਅਸੀਂ ਇਹਨਾਂ ਨੂੰ ਟਪਾ ਜਾਂਗੇ, ਇੰਝ ਕਰ ਦਾਂਗੇ, ਉਹ ਕਰ ਦਾਂਗੇ। ਸਾਨੂੰ ਇਹਨਾਂ ਤੋਂ ਖਤਰਾ ਹੈ। ਸਾਡੀ ਇਹੀ ਬੇਨਤੀ ਹੈ, ਸਾਡੀ ਸੁਣਵਾਈ ਕੀਤੀ ਜਾਵੇ ਵੀ ਸਾਨੂੰ ਇਹਨਾਂ ਤੋਂ, ਹਾਂਜੀ, ਵੀ ਸਾਨੂੰ ਇਹਨਾਂ ਤੋਂ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਜੀ।
ਇਹ ਸਖਤ ਕਾਰਵਾਈ ਹੋਣੀ।
ਠੀਕ ਹੈ।
ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਥੋਮਸ ਮੇਰਾ ਨਾਮ ਹੈ ਜੀ, ਮੈਂ ਫਿਰੋਜ਼ਪੁਰ ਸਿਟੀ ਦਾ ਰਹਿਣ ਵਾਲਾ, ਬਸਤੀ ਸ਼ੇਖਾਂਵਾਲੀ ਦਾ ਰਹਿਣ ਵਾਲਾ।
ਹਾਂ।
ਤੇ ਇਹ ਲੜਾਈ ਦੀ ਵਜ੍ਹਾ ਇੱਥੋਂ ਸ਼ੁਰੂ ਹੋਈ ਕਿ ਮੈਂ ਅੱਜ ਸ਼ਾਮ ਨੂੰ ਜਦੋਂ ਘਰੋਂ ਕੰਮ ਤੋਂ ਘਰੇ ਆਇਆ, ਠੀਕ ਹੈ ਜੀ, ਮੇਰੇ ਘਰ ਦੀ ਨੇ ਮੈਨੂੰ ਰੋਂਦੀ ਰੋਂਦੀ ਨੇ ਦੱਸਿਆ ਕਿ ਮੇਰੇ ਨਾਲ ਆਹ ਕੁਛ ਹੋ ਰਿਹਾ ਤੇ ਆਹ ਕੁਛ ਹੋਇਆ ਮੇਰੇ ਨਾਲ, ਕਿ ਮੈਂ ਤੈਨੂੰ ਡਰਦੀ ਤਾਂ ਨਹੀਂ ਸੀ ਦੱਸ ਰਹੀ ਕਿ ਤੂੰ ਮੈਨੂੰ ਗਲਤ ਨਾ ਸੋਚੇ ਕਿ ਮੇਰੇ ਰਿਲੇਸ਼ਨ ਨੇ ਉਹਦੇ ਨਾਲ, ਕਿ ਮੈਨੂੰ ਧਮਕੀਆਂ ਦਿੰਦਾ, ਪਿਸਤੌਲ ਆ ਕੇ ਮੈਨੂੰ ਵਿਖਾਲਦਾ, ਮੇਰੇ ਨਾਲ ਦੋ ਵਾਰੀ ਇਹਨੇ ਰੇਪ ਕੀਤਾ। ਮੈਂ ਤੈਨੂੰ ਡਰਦੀ ਨਹੀਂ ਸੀ ਦੱਸਦੀ ਹੁੰਦੀ ਕਿ ਇਹ ਮੈਨੂੰ ਪਿਸਤੌਲ ਵਿਖਾਲਦਾ ਸੀ ਤੇ ਮੈਨੂੰ ਵੀ ਧਮਕੀਆਂ ਦਿੰਦਾ ਸੀ ਕਿ ਮੈਂ ਤੇਰੇ ਬੰਦੇ ਨੂੰ ਮਾਰ ਦਾਂਗਾ, ਤੂੰ ਆਪਦੇ ਬੰਦੇ ਨੂੰ ਦੱਸੇਂਗੀ ਤੇ ਮੈਂ ਤੇਰੇ ਬੰਦੇ ਨੂੰ ਮਾਰ ਦਾਂਗਾ, ਤੈਨੂੰ ਮਾਰ ਦਾਂਗਾ, ਤੁਹਾਡੇ ਬੱਚਿਆਂ ਨੂੰ ਮਾਰ ਦਾਂਗਾ। ਤੇ ਮੈਨੂੰ ਮੇਰੇ ਘਰ ਦੀ ਨੇ ਬੜੇ ਪਿਆਰ ਨਾਲ ਸਮਝਾਇਆ ਕਿ ਤੂੰ ਜਾ ਕੇ ਇਹਨੂੰ ਰੋਕ, ਕਿ ਅੱਜ ਫੇਰ ਆਇਆ ਸੀ ਮੈਨੂੰ ਛੇੜਨ ਵਾਸਤੇ, ਮੇਰੇ ਨਾਲ ਰੇਪ ਕਰਨ ਵਾਸਤੇ ਅੱਜ ਫੇਰ ਆਇਆ ਸੀ। ਤੇ ਮੈਂ ਇਹਨੂੰ ਨਹੀਂ ਕੁਛ, ਮੈਂ ਹੱਥ ਬਾਂਹ ਫੜਾਇਆ ਤੇ ਮੈਂ ਉਹਨੂੰ ਕਿਹਾ ਕਿ ਤੂੰ ਚਲੇ ਜਾ ਇੱਥੋਂ, ਮੈਂ ਆਪਦੇ ਬੰਦੇ ਨੂੰ ਦੱਸ ਦੇਣਾ। ਤੇ ਇਹ ਨਹੀਂ ਗਿਆ। ਤੇ ਫਿਰ ਉਹਨਿਆਂ ਟਾਈਮ ਪਿਆ ਤੇ ਮੇਰੇ ਘਰ ਦੇ ਘਰੇ ਜੀ ਆ ਗਏ ਤੇ ਉਹਨਾਂ ਨੂੰ ਫਿਰ ਮੇਰੇ ਘਰ ਦੇ ਵੀ ਕੰਮ ਤੋਂ ਆ ਗਏ ਤੇ ਉਹਨਾਂ ਮੈਨੂੰ ਦੱਸਿਆ, ਮੈਨੂੰ ਸਾਰੀ ਗੱਲ ਦੱਸੀ ਉਹਨਾਂ ਨੇ। ਤੇ ਫਿਰ ਮੈਨੂੰ ਦੱਸਿਆ ਤੇ ਉਦੋਂ ਬਾਅਦ ਹੀ ਇਹ ਸ਼ਾਮ ਨੂੰ ਦੁਕਾਨ ਤੇ, ਕਟਿੰਗ ਵਾਲੀ ਦੁਕਾਨ ਤੇ ਆਇਆ ਤੇ ਮੈਂ ਆਪਦੇ ਘਰ ਦੀ ਨੇ ਜਿਵੇਂ ਮੈਨੂੰ ਦੱਸਿਆ ਤੇ ਮੈਂ ਉਹਨੂੰ ਪੁੱਛ ਕੇ, ਚੰਗੀ ਤਰ੍ਹਾਂ ਪੁੱਛ ਗਿੱਛ ਕਰਕੇ ਤੇ ਮੈਂ ਗਿਆ ਉਹਦੇ ਕੋਲੇ। ਮੈਂ ਤਾਂ ਗੱਲ ਬਾਤ ਕਰਨ ਗਿਆ ਸੀ ਇੱਕ ਸੁਭਾਗੀ ਕਿ ਤੇਰੇ ਵਾਸਤੇ ਚੰਗਾ ਕੰਮ ਨਹੀਂ, ਤੂੰ ਸਾਡੇ ਘਰੇ ਆਣਾ ਜਾਣਾ ਤੇ ਤੇਰੇ ਵਾਸਤੇ ਚੰਗਾ ਕੰਮ ਨਹੀਂ, ਤੇ ਜੇ ਅੱਗੇ ਆ ਜਾਏਗਾ ਆਪਣੇ ਆਪ। ਮੈਂ ਇਹੀ ਪ੍ਰੈਸ ਅੱਗੇ ਮੰਗ ਕਰਦਾ ਜੀ, ਮੇਰੀ ਸੁਣਵਾਈ ਹੋਵੇ। ਮੈਂ ਗਰੀਬ ਬੰਦਾ, ਦਿਹਾੜੀਦਾਰ ਬੰਦਾ ਜੀ। ਇਹ ਤਾਂ ਚਿੱਟੇ ਵਾਲੇ ਬੰਦੇ ਨੇ, ਉਲਟਾ ਸਾਡੇ ਤੇ ਪਰਚਾ ਕਰਾਈ ਬੈਠੇ ਨੇ ਜੀ। ਦੋ ਨੰਬਰ ਦਾ ਕੰਮ ਕਰਦੇ ਨੇ, ਅੰਨਾ ਪੈਸਾ, ਗੱਡੀਆਂ ਇਹਨਾਂ ਦੇ ਕੋਲੇ, ਕਾਰਾਂ ਜੀਪਾਂ। ਅਸੀਂ ਦਿਹਾੜੀ ਵਾਲੇ ਬੰਦੇ, ਸਾਡੀ ਤਾਂ ਰੋਟੀ ਨਹੀਂ ਪੂਰੀ ਹੁੰਦੀ ਜੀ। ਇਹ ਵਿਹਲੇ ਰਹਿੰਦੇ ਨੇ ਤੇ ਵਿਹਲੇ ਕਾਰਾਂ ਤੇ ਘੁੰਮਦੇ ਨੇ, ਗੱਡੀਆਂ ਤੇ ਘੁੰਮਦੇ ਨੇ, 24 ਘੰਟੇ ਅਸਲਾ ਟੰਗੀ ਰੱਖਦੇ ਨੇ, ਉਲਟਾ ਧਮਕੀਆਂ ਦਿੰਦੇ ਨੇ ਸਾਨੂੰ ਆ ਕੇ। ਤੇ ਸਾਡੀ ਜਾਨ ਨੂੰ ਹਾਲੇ ਵੀ ਇਹਨਾਂ ਤੋਂ ਖਤਰਾ ਹੈ ਜੀ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਸਰ, ਇੱਕ ਜਿਹੜਾ ਮਸਲਾ ਹੈ ਕਿ ਵਾਰ ਇੱਕ ਦੂਜੇ ਨਾਲ ਕ੍ਰਾਸ ਹੋਇਆ ਹੈ, ਜਿਹੜਾ ਕੈਂਚੀਆਂ ਚਲਾਈ, ਕੀ ਮਸਲਾ ਹੈ?
ਬਿਆਨ ਮੁਤਾਬਿਕ ਜਿਹੜਾ ਹੈ ਪਰਚਾ ਦਰਜ ਕੀਤਾ ਗਿਆ ਹੈ। ਇਹ ਪੂਰਾ ਮਸਲਾ ਜਿਹੜਾ ਹੈਗਾ ਉਹ ਵੈਰੀਫਾਈ ਕੀਤਾ ਜਾ ਰਿਹਾ ਹੈ। ਪਰਚਾ ਦਰਜ ਕੀਤਾ ਗਿਆ ਤੇ ਵੈਰੀਫਾਈ ਕੀਤਾ ਜਾ ਰਿਹਾ। ਧੰਨਵਾਦ ਜੀ।
ਠੀਕ।